ਮਿਲੋ ਜੀ ਰਾਣੇ ਨੂੰ। ਰਾਣੇ ਦੇ ਬਹੁਤ ਦਿਨ ਬਾਅਦ ਤੁਹਾਨੂੰ ਆਪਾਂ ਵੀਡੀਓ 'ਚ ਲਿਆਂਦਾ ਰਾਣੇ ਨੂੰ। ਤੁਹਾਡੇ ਦਰਸ਼ਨ ਕਰਵਾ- ਅਹ ਰਾਣੇ ਦਰਸ਼ਨ ਕਰਵਾਏ ਤੁਹਾਨੂੰ ਤੇ ਤੁਸੀਂ ਕਹਿੰਦੇ ਆ ਰਾਣਾ ਕਮੈਂਟਾਂ ਵਿੱਚ ਰਾਣਾ ਕਿੱਥੇ ਆ? ਰਾਣੇ ਦੇ ਬਈ ਵਾਲ ਵੀ ਬਹੁਤ ਝੜ ਚੁੱਕੇ ਆ। ਵਾਲ ਕਟਾਇਆ ਕੋਈ ਨਹੀਂ ਅੱਜ?
ਗੁੱਲੀ ਲਾਣਾ ਕੰਮ ਬਣਾ ਗੁੱਲੀ।
ਸਤਿ ਸ਼੍ਰੀ ਅਕਾਲ ਬੁਲਾ ਪਹਿਲੇ ਸਾਰਿਆਂ ਬਾਈਆਂ ਨੂੰ, ਮੇਰੇ ਨੂੰ, ਸਾਰੇ ਵੀਰਾਂ ਨੂੰ।
ਬਤਾ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਹਾਂ, ਤੂੰ ਵੀ ਬੁਲਾ ਵੀ ਸਤਿ ਸ਼੍ਰੀ ਅਕਾਲ, ਤੂੰ ਵੀ ਬੁਲਾ ਵੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੁਣ ਲੈ ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਣਾ ਲੇਗੇ।
ਆ ਬਾਈ ਜੀ ਵਕੀਲ ਸਾਹਿਬ ਨੇ, ਹੈਂ ਵਕੀਲ ਸਾਹਿਬ ਦਾ ਮਤਲਬ ਹੁੰਦਾ, ਇੱਕ ਮਿੰਟ ਗੱਲ ਤਾਂ ਸੁਣਾ ਇੱਧਰ, ਇੱਕ ਮਿੰਟ। ਆਪਾਂ ਜੀ ਇਹਨਾਂ ਕੋਲ ਦੋ ਗੱਲਾਂ ਕਰਨੀਆਂ ਇਹਨਾਂ ਨਾਲ। ਇੱਕ ਮਿੰਟ ਇੱਧਰ, ਤੂੰ ਵਕੀਲ ਵਕੀਲ ਮੰਨ ਕੇ ਕਾਹਦਾ ਜੌਬ ਕਰਦੇ? ਗੱਲ ਸੁਣ ਮੇਰੀ, ਵਕੀਲ ਤਾਂ ਫਿਰ ਬਣੇਗਾ ਕਿਵੇਂ ਵੀ ਜੇ ਤੂੰ ਕੈਮਰੇ ਅੱਗੇ ਨਹੀਂ ਬੋਲਣਾ ਆਉਂਦਾ? ਦੱਸ।
ਨਿਕਲ ਗਏ।
ਉਹ ਗਿਆ ਜੀ ਵਕੀਲ ਸਾਹਿਬ, ਨਾਂ ਦੇ ਵਕੀਲ ਆ ਇਹ ਮੈਨੂੰ ਤਾਂ ਲੱਗਦਾ। ਆਪਾਂ ਜੀ ਪਹੁੰਚੇ ਪਿੰਡ, ਰਾਣਾ ਹੀ ਪਿਆ ਬੈਠੇ, ਬੰਦਾ ਕੋਈ ਨਹੀਂ ਰਹਿ ਗਿਆ ਉਹਦੇ ਪਿੱਛੇ। ਰਾਣਾ ਕਿੱਧਰ ਨਿਕਲ ਗਿਆ?
ਕਿਵੇਂ ਕਰਾਂ?
ਤੇ ਆਪਾਂ ਬਹੁਤ ਦਿਨਾਂ ਬਾਅਦ ਪਹੁੰਚੇ ਪਿੰਡ। ਤੁਹਾਨੂੰ ਪਤਾ ਹੀ ਆ ਕਿ ਅੱਜ ਦਾ ਆਪਣਾ, ਅੱਜ ਤੋਂ ਵਲੌਗ ਕੱਲ ਨਹੀਂ ਪਾਇਆ, ਅੱਜ ਸ਼ੁਰੂ ਕੀਤਾ ਆਪਾਂ। ਤੇ ਰਾਣੇ ਤੁਹਾਨੂੰ ਆਪਾਂ ਮਿਲਾਉਂਦੇ ਆ ਰਾਣੇ ਨਾਲ। ਰਾਣਾ ਭੱਜ ਹੀ ਗਿਆ ਕੈਮਰਾ ਵੇਖ ਕੇ। ਕਦੀ ਸਤਿ ਸ੍ਰੀ ਅਕਾਲ ਪੱਕੀ ਰਹਿ ਗਈ ਰਾਣੇ। ਰਾਣਾ ਦਾ ਗੱਲ ਸੁਣ
ਉਹ ਮੋਬਾਈਲ ਨਹੀਂ।
ਬੂਟੇ ਦੇ ਇੰਟਰਵਿਊ ਲੈ ਲੈਣਾ।
ਸਾਹਮਣੇ ਤੇ ਆਹ ਆਪਣਾ ਪਿੰਡ ਆ ਜੀ। ਤੇ ਆਪਣੇ ਪਿੰਡ ਦੀ ਜਿੱਦਾਂ ਅਹ, ਗਲੀ ਆਪਣੇ ਉਹ ਸਾਹਮਣੇ ਘਰ ਆਪਣਾ ਪੁਰਾਣਾ ਪਿੰਡ ਵਾਲਾ। ਤੇ ਆ ਬਾਕੀ ਉਹ ਅੱਗੇ ਰਾਣੇ ਹੋਰਾਂ ਦਾ ਆ ਗਿਆ ਇੱਧਰ ਨੂੰ। ਇਹ ਬਾਈ ਦਾ ਅੱਗ ਰਸਤਾ ਜਾਂਦਾ ਵੀ ਆਪਣੇ ਘਰ ਨੂੰ ਸਿੱਧਾ। ਬਾਈ ਇਹ ਬੰਦਾ ਕਹਿੰਦਾ ਸੀ ਮੈਨੂੰ ਥੋੜਾ ਜ਼ਰੂਰੀ ਕੰਮ ਸੀ ਤੇ ਮੈਂ ਇਸ ਕਰਕੇ ਥੋੜਾ ਨੱਸ ਗਿਆ। ਹੁਣ ਆਇਆ ਆਪਣੇ ਸਾਹਮਣੇ, ਆਪਾਂ ਉਹਨਾਂ ਦੇ ਅੱਗੇ ਗਏ, ਪਿੱਛੇ ਪਿੱਛੇ ਆਪਾਂ ਲੱਖਾ ਮੋਟਰਸਾਈਕਲ ਲਿਆ ਵੀ ਆਪਣਾ ਲਿਆ, ਮੈਂ ਜਾਣਾ ਘਰ ਨੂੰ।
ਲੈ ਆਣਾ। ਮੈਂ ਵੀ ਜਾਣਾ ਮੰਡੀ ਨੂੰ।
ਉਹ ਥਵੀਆਂ ਹੀ ਵਾਹੁਣੀ ਖੇਤ ਚ। ਤਾਂ ਗੱਲ ਸੁਣ ਰਾਣਾ, ਤੂੰ ਇਹ ਦੱਸ ਮੈਨੂੰ ਵੀ ਸਾਡੇ ਬਿਨਾਂ ਤੇਰੇ ਦਿਨ ਕਿਵੇਂ ਲੰਘੇ ਆ?
ਵਧੀਆ।
ਹੈਂ?
ਵਧੀਆ ਲੰਘੇ ਨੇ।
ਵਧੀਆ ਲੰਘੇ ਨੇ। ਯਾਦ ਕਦੇ ਸਾਡੇ ਆਈ ਕਿ ਨਹੀਂ ਆਈ ਦੋ ਮਹੀਨਿਆਂ ਦੇ ਵਿੱਚ?
ਆ ਗਏ ਹੈ।
ਮਾੜੇ ਉੱਚੀ ਬੋਲ।
ਆਈ ਏ।
ਆਈ ਤੇ ਫਿਰ ਤਾਂ ਫੋਨ ਨਹੀਂ ਕੀਤਾ। ਫੋਨ ਇੱਕ ਦਿਨ ਵੀ ਕੀਤਾ ਹੀ ਸਾਨੂੰ? ਹੈਂ?
ਫੋਨ ਹੈ ਨਹੀਂ।
ਮਾੜੇ ਉੱਚੀ ਬੋਲ।
ਫੋਨ ਹੈ ਨਹੀਂ।
ਵੇਗਾ ਨੇ ਫਿਰ ਐਵੇਂ ਇੰਨੀ ਉਮਰ ਹੋ ਗਈ ਤੇਰੀ, ਫੋਨ ਅਜੇ ਤੱਕ ਲਿਆ ਹੀ ਨਹੀਂ ਕੋਈ ਵੀ ਤੂੰ।
ਨਾ।
ਮਾੜੇ ਉੱਚੀ ਬੋਲ ਫੇਰ ਉਹ ਗੱਲ।
ਉਹ ਨਾ, ਕੋਈ ਨਹੀਂ।
ਇੱਕ ਮਿੰਨਤਾਂ ਕਰਕੇ ਤੇਰੀ ਆਵਾਜ਼ ਕਢਾਣੀ ਪੈਂਦੀ ਏ। ਤੇ ਤੂੰ ਤੂੰ ਆਨਾ ਤੇਰੀ ਯਾਦ ਆਉਂਦੀ ਸੀ ਹੈ ਉਧਰ ਦਿਲ, ਤੇ ਤੂੰ ਫੋਨ ਇੱਕ ਵਾਰ ਵੀ ਕੀਤਾ ਹੀ ਮੈਨੂੰ ਇਹ ਦੱਸ।
ਫੋਨ ਹੈਗਾ ਨਹੀਂ ਨਾ।
ਕਿਸੇ ਕੋਲ ਫੜ ਕੇ
ਦਿੰਦਾ ਨਹੀਂ ਫੋਨ।
ਦਿੰਦਾ ਨਹੀਂ ਕੋਈ ਵੀ।
ਹੂੰ।
ਲੱਛਣ ਆਪਣੇ ਇਹੋ ਜਿਹੇ ਨੇ, ਤਾਂ ਕੋਈ ਫੋਨ ਨਹੀਂ ਦਿੰਦਾ। ਕੋਈ ਫੋਨ ਤੇ ਟਿਕਣ ਦੇਣਾ ਹੀ ਨਹੀਂ, ਤੋੜ ਦੇਣਾ ਜਿਹੜਾ ਫੋਨ ਤੇ ਰੱਖਿਆ ਹੁੰਦਾ।
ਸ਼ਨੀ।
ਹੁਣ ਇੱਕ ਬਾਬਾ ਤੇਰਾ ਬਣਾਉਣਾ ਚੱਲਣ ਕਿ ਨਹੀਂ? ਬਣਵਾ ਲੈ। ਆ ਜੀ ਰਾਣੇ ਦੇ ਵੀ ਵਾਲ ਝੜ ਚੁੱਕੇ ਆ ਬਾਬਾ। ਇਦਣ ਪਰਲਾ ਪਾਸਾ ਕਰੀ ਮਾੜਾ ਜਿਹਾ। ਇਹਦਾ ਵੀ ਕੋਈ ਦਵਾਈ ਬਾਰੇ ਦੱਸੋ ਕਿੱਥੋਂ ਮਿਲ ਸਕਦੀ ਰਾਣਾ।
ਨਰੇਸ਼।
ਬਾਕੀ ਮੁੱਛ ਮੁੱਛ ਚੰਗੀ ਫਵਾਈ ਹੈ ਰਾਣੇ ਨੇ, ਮੁੱਛ ਬਹੁਤ ਤਗੜੀ ਕਰ ਲਈ ਸੀ, ਵਾਲ ਝੜਨਾ ਆਪਣੇ ਵਾਲਾਂ ਦੇ ਪੱਟ ਕੇ ਇੱਥੇ ਲਾ ਲਈਆਂ ਸੀ, ਕੀ ਚੱਕਰ ਹੈ? ਹੈ ਰਾਣਾ, ਵਾਲਾਂ ਤਾਂ ਨਹੀਂ ਪੱਟ ਕੇ ਇੱਥੇ ਲਾ ਲਈ, ਕਿਤੇ ਮੁੱਛਾਂ ਬਣਾ ਲਈਆਂ ਸੀ?
ਨਾ।
ਤੇ ਮੁੱਛਾਂ ਨਾ ਬਣਾਈਆਂ, ਵਾਲਾਂ ਨੂੰ ਕੋਈ ਨਹੀਂ, ਪੱਗ ਉੱਤੇ ਵੱਜ ਜਾਏਗੀ। ਤੇ ਵਾਲ ਵੀ ਵਾਲ ਵਾਲ ਤਾਂ ਮੇਰੇ ਚਲੋ ਚਾੜੀ ਜਾਣੇ ਕਿ ਚੜੀ ਜਾਂਦੇ ਨੇ, ਚਲੋ ਉੱਥੇ ਚਾਰ ਪੱਟ ਕੇ ਤੇ ਮੁੱਛਾਂ ਲਾ ਲਈਏ। ਵੇਖ ਚੰਗੀ ਤਰ੍ਹਾਂ ਫੈਵਿਕਵਿਕ ਨਾਲ ਤੇ ਜੋੜੀ ਫਿਰਦਾ। ਨਹੀਂ ਯਾਰ, ਵਾਲ ਤਾਂ ਪੱਕੇ ਨੇ, ਦੇਖੀ ਹੱਥ ਲਾ ਕੇ, ਮੈਨੂੰ ਲੱਗਦਾ ਫੈਵਿਕਵਿਕ ਨਾਲ ਜੁੜੇ ਸੀ।
ਲਈ ਆ ਠੀਕ ਹੈ, ਨਹੀਂ ਅਸਲੀ ਨੇ।
ਪੱਕੇ ਨੇ। ਨਹੀਂ ਨਹੀਂ, ਉਹ ਵਾਲ ਉਹ ਵਾਲ ਉੱਧਰ ਝੜ ਝੁੜ ਗਏ ਨੇ ਕਿਤੇ। ਇਹ ਤੇ ਦਵਾਈ ਬਾਰੇ ਪੁੱਛਾਂਗਾ, ਨਰੇਸ਼ ਦਵਾਈ ਬਣਾਉਂਦਾ ਇੱਕ ਕੋਟੇ ਕੋਲੇ, ਉਹਨੂੰ ਪੁੱਛਾਂਗੇ ਦਵਾਈ ਦਾ ਹੱਲ ਹੋ ਗਿਆ ਨਾ, ਵਾਲ ਆ ਗਏ ਦੁਬਾਰਾ ਤੇ ਜ਼ਰੂਰ ਕੋਸ਼ਿਸ਼ ਕਰਾਂਗੇ ਆਪਾਂ ਤੇਰੇ ਵਾਲ ਲਿਆਉਣ ਦੀ।
ਟੈਨਸ਼ਨ ਚ
ਬਾਕੀ ਹੁਣ ਸਾਡੇ ਨਾਲ ਸੀਜ਼ਨ ਲਵਾ ਇੱਕ ਐਤਕੀ ਕਣਕ 'ਚ,
ਲਵਾ ਦਾਂਗਾ।
ਉਦੋਂ ਦਾ ਨਹੀਂ ਕਰੇ,
ਨਾ।
ਬਾਹਰ ਲੱਗ ਜਾਣਾ।
ਉੱਧਰ ਜਾਣਾ, ਇੱਥੇ ਨਹੀਂ।
ਬਾਹਰ ਚੱਲ ਜਾਣਾ।
ਰੋਟੀਆਂ ਕਿੰਨੀਆਂ ਪਕਾਮ ਕਰਾਂਗਾ ਇੱਕ ਬੰਦੇ ਦੀਆਂ?
ਰੋਟੀ ਮੈਂ ਨਹੀਂ ਪਕਾ ਖਾਣਾ।
ਖਾ ਸਕਦਾ ਨਾ?
ਖਾਸ।
ਕਿੰਨੀਆਂ ਖਾਣਾ ਕਰਾਂਗਾ?
ਤੇਲ ਤੋਂ ਢੋਲਾ ਖਾਣਾ।
ਇਹ ਦੋ ਤਿੰਨ ਰੁਪਏ।
ਮਾੜੀ ਉੱਚੀ ਬੋਲ ਜ਼ੋਰ, ਇਹ ਆਵਾਜ਼ ਪੂਰੀ ਸੁਣੀਂਦੀ ਨਹੀਂ ਯਾਰ ਬੰਦਿਆਂ ਨੂੰ, ਫਿਰ ਉਹ ਮੈਨੂੰ ਮੈਨੂੰ
ਦੋ ਤਿੰਨ ਰੁਪਏ। ਦੋ ਤਿੰਨ।
ਉੱਥੇ ਦੋ ਤਿੰਨ
ਕਮੈਂਟ ਆ ਜਾਂਦੇ ਬਾਈ ਇਹ ਕੈਮਰਾ ਜਾਂ ਮੈਕ ਲੈ।
ਉੱਥੇ ਦੋ ਤਿੰਨ ਵਾਲੀ ਗੱਲ ਹੀ ਕੋਣੀ ਤੇ ਬੰਦਾ ਐਟੋਮੈਟਿਕ ਨੌ ਦਸ ਦਾ ਖਾਂਦਾ ਹੈ।
ਇਹ ਤੁਸੀਂ ਇਹ ਨਾ ਸਮਝਾ ਜੇ ਕਿ ਰਾਣੇ ਨੂੰ ਇਹ ਮਖੌਲ ਕਰਦਾ। ਰਾਣਾ ਆਪਣਾ ਚਾਚੇ ਦਾ ਮੁੰਡਾ। ਰਾਣਾ ਕੀ ਰਿਸ਼ਤੇਦਾਰ ਆਪਣੀ?
ਚਾਚੇ ਦੇ ਮੁੰਡੇ।
ਹਾਂ, ਇਹ ਚਾਚੇ ਦਾ ਮੁੰਡਾ। ਤੇ ਬਾਕੀ ਇਹਦੀ ਪਤਾ ਨਹੀਂ ਕਰਤੂਤਾਂ ਹੀ ਇਹਦੇ, ਇਹ ਕੋਈ ਹਾਕਤਾ ਹੀ ਸ਼ਕਲ ਤਾਂ ਹੀ ਇਹਦੀ ਬਣ ਗਈ। ਬਾਕੀ ਰਾਣਾ ਬਹੁਤ ਵਧੀਆ ਬੰਦਾ ਤੇ ਹੈ ਆਪਣੇ ਹੀ ਆਪਦਾ ਹੀ ਹੈ। ਤੇ ਰਾਣਾ ਦੂਜੇ ਆ ਬੂਟਾ ਹੀ ਕੰਮ ਕਰਦਾ।
ਘਰੇ ਵਿਹਲਾ ਹੀ ਏ।
ਅੱਜ ਟੌਰ ਸ਼ੌਰ ਬਹੁਤ ਕੱਢਿਆ ਜੀ ਅੱਜ, ਕਿਉਂਕਿ ਚੱਲਿਆ ਕਿ ਕਿਦੋਂ ਆਇਆ?
ਨਹੀਂ, ਨਾਤਾ ਹੁੰਦੀ।
ਨਾਤਾ ਠੰਡੇ ਪਾਣੀ ਗਰਮ ਨਾਲ?
ਗਰਮ ਨਾਲ।
ਗਰਮ ਨਾਲ। ਸਵੇਰੇ ਚੱਲੀ, ਤੈਨੂੰ ਘੁਮਾ ਕੇ ਲਿਆਉਣਾ ਕਿਤੇ।
ਚੱਲਦੇ ਰਹਾਂਗੇ।
ਮਾੜਾ ਉੱਚੀ ਬੋਲ ਯਾਰ, ਮਿਹਨਤ ਤੇ ਮੇਰੀ ਹੈਂ।
ਚੱਲਦੇ ਰਹਾਂਗੇ। ਚੱਲਦੇ ਰਹਾਂਗੇ।
ਹਾਂ, ਇਸ ਤਰ੍ਹਾਂ ਮਾੜੀ ਜਿਹੀ ਆਵਾਜ਼ ਤਾਂ ਨਿਕਲਣੀ ਚਾਹੀਦੀ। ਚੱਲਦੇ ਰਹਾਂਗੇ ਨਾ ਆਪਾਂ ਕਿਹੜਾ ਬੰਬ ਵੀ ਚੱਲ ਪਾਂਗੇ ਵੀ ਚਲਾ ਜਾਂਗਾ।
ਚਲਾ ਜਾਂਦਾ।
ਹਾਂ, ਚੱਲਦੇ ਰਵਾਂਗੇ ਨਹੀਂ, ਚੱਲਦੇ ਰਹਿਣਾ ਮਤਲਬ ਨਾ ਬੰਬ ਵੀ ਤੂੰ ਕਿਹੜਾ ਪਟਾਕਾ ਜਾਂ ਬੰਬ ਵੀ ਚੱਲ ਪਏਗਾ। ਤੇ ਬਾਕੀ ਲੱਖੇ ਦੀ ਬਹੁਤ ਖੁਸ਼ ਨੇ ਦੀ ਗੱਲਾਂ ਸੁਣ ਕੇ। ਇੰਨੀ ਖੁਸ਼ੀ ਤੈਨੂੰ ਕਿ ਹਾਸੀ ਆਉਂਦੀ ਰਾਣੇ ਗੱਲਾਂ ਸੁਣ ਕੇ?
ਤੇਰੀਆਂ ਗੱਲਾਂ ਤਾਂ ਨਹੀਂ ਹੁੰਦੀ ਥੋੜੀ ਆ ਵੈਸੇ ਤਾਂ ਗੱਲ ਹੀ ਉਦੋਂ ਹੀ ਘੜੀ ਖੜਾ ਨਾ ਅੱਗੋਂ ਹੀ।
ਮੇਰੀਆਂ ਤਾਂ ਕਿਉਂ ਆਉਂਦੀ ਹੈ? ਵੀ ਜਾਣ ਕੇ ਨਾਲ ਜਵਾਬ ਦੇ ਦਿੱਤੇ ਤਾਂ ਕਰਕੇ।
ਹਾਂ, ਨਾ ਨਾ,
ਅੱਛਾ, ਕਹਿੰਦੇ ਜੀ ਗੱਲ ਹੈ ਤਾਂ ਬਾਕੀ ਆਪਾਂ ਚੱਲੇ ਹਾਂ ਜੀ ਖੇਤ ਵਾਹੁਣ, ਉੱਥੇ ਤੁਹਾਨੂੰ ਲੈ ਕੇ ਚੱਲਦੇ ਹਾਂ।
ਟਾਈਮ ਨਹੀਂ ਲੈਣੇ।
ਉੱਥੋਂ ਦਾ ਆਪਾਂ ਦਿਖਾਉਣੇ ਤਮੀਆਂ ਵਾਹੁਣੀਆਂ ਨੇ, ਥੋੜ੍ਹਾ ਜਿਹਾ ਥਾਪਣਾ ਰਹਿੰਦਾ ਸੀ ਉਹ ਵਾਹੁਣ ਵਾਸਤੇ ਉੱਥੇ ਜਾ ਰਿਹਾ ਤੇ ਮੇਰਾ ਵੀ ਜਾ ਰਿਹਾ।
ਰਾਮ ਦਾ।
ਰਾਣਾ ਚੱਲੇਗਾ ਨਾ ਨਾਲ?
ਚੱਲਦਾ ਰਹਾਂਗਾ।
ਫੇਰ ਚੱਲਦਾ ਰਵਾਂਗਾ।
ਚਲੇ ਜਾਂਦੇ।
ਚੱਲਦਾ ਨੂੰ ਤਾਂ ਬੰਬ ਹੈਗਾ, ਤੈਨੂੰ ਕਿੰਨੇ ਰਹਿ ਚੱਲਦਾ ਰਹਾਂਗੇ ਬੋਲਣਾ।
ਚਲੇ ਜਾਂਦਾ ਜੀ।
ਹਾਂ, ਚਲੇ ਜਾਵਾਂਗੇ, ਚੱਲਦਾ ਰਵਾਂਗਾ ਨਹੀਂ। ਜੀ ਆਪਾਂ ਅੱਜ ਕਣਕ ਦੀ ਬਿਜਾਈ ਕਰਨ ਲੱਗੇ ਹੋਏ ਆ। ਆਪਣਾ ਤਕਰੀਬਨ ਕੰਮ ਨਿਬੜਿਆ ਹੀ ਆ ਸਮਝ ਲਓ। ਤੇ ਇੱਧਰ ਚਾਰ ਕਿੱਲੇ ਕੇਰਾ ਵਿੱਚ ਤੇ ਦੋ ਕਿੱਲੇ ਆ ਗਏ ਕੇਰਾ, ਇਹਦੇ ਬਾਅਦ ਇੱਕ ਦੋ ਕਿੱਲੇ ਦਾ ਖਾਦ ਘੱਟ ਗਈ ਆ ਥੋੜ੍ਹੀ ਜਿਹੀ। ਤੇ ਰਾਣੇ ਵੀਰੇ ਆਪਣੇ ਨਾਲ ਹੀ ਨੇ, ਪੂਰਾ ਸਹਿਯੋਗ ਦੇ ਰਹੇ ਨੇ। ਕੋਈ ਨਾਲੀ ਨੂਲੀ ਵਗੈਰਾ ਬੰਦ ਹੁੰਦੀ ਹੈ ਤਾਂ ਤੁਰੰਤ ਦੱਸਦੇ ਨੇ, ਇੱਕ ਮਿੰਟ ਦੀ ਦੇਰੀ ਨਹੀਂ ਕਰਦੇ ਰਾਣੇ ਰੀ ਕਿ ਨਾਲੀ ਬਾਰੇ ਦੱਸਣ ਦੇ ਵਿੱਚ ਕੋਈ ਮਾੜਾ ਜਿਹਾ ਵੀ ਕਰਦੇ ਨੇ ਕਿ ਦੱਸਣਾ ਨਹੀਂ ਇਹਨਾਂ ਨੇ। ਇਹਨਾਂ ਨੇ ਇਹਦੀ ਨਿਗਾਹ ਪਿੱਛੇ ਕਰਵਾਈ, ਮੈਂ ਤੂੰ ਪਿੱਛੇ ਹੀ ਦੇਖਣਾ, ਜਦੋਂ ਨਾਲੀ ਬੰਦ ਹੁੰਦੀ ਆ ਤੇ ਤੁਰੰਤ ਦੱਸਣਾ ਤੂੰ। ਤੇ ਰਾਣਿਆ ਵੀ ਦੱਸ ਵੀ ਤੈਨੂੰ ਬੈਠੇ ਨੂੰ ਕਿੰਨਾ ਟਾਈਮ ਹੋ ਗਿਆ ਸਵੇਰੇ ਟਰੈਕਟਰ ਤੇ?
ਘੰਟਾ ਹੀ ਹੋਇਆ, ਘੰਟਾ ਨਹੀਂ ਹੋਇਆ, ਘੰਟਾ ਨਹੀਂ ਹੋਇਆ।
ਕਿ ਘੰਟਾ ਵੀ ਨਹੀਂ ਹੋਇਆ?
ਅੱਧਾ ਅੱਧਾ ਘੰਟਾ।
ਅੱਛਾ, ਅੱਧਾ ਘੰਟਾ। ਅੱਧੇ ਘੰਟੇ ਕਿੰਨਾ ਥੱਕੇ ਰਹੇ? ਇਹ ਪਾਸੇ ਵੀ ਮਾੜਾ ਜਿਹਾ ਇੱਧਰ ਨੂੰ, ਇੱਧਰ ਵੀ ਕਲੈਕਟ ਹੀ ਨਹੀਂ ਆਉਂਦੀ।
ਇੱਧਰ
ਬਹਿ ਜਾ ਥੱਲੇ। ਰਾਣੇ ਨੂੰ ਹੋ ਗਿਆ ਜੀ ਤਕਰੀਬਨ ਅੱਧਾ ਘੰਟਾ ਕਹਿੰਦਾ ਹੈ। ਰਾਣਾ ਘੰਟਾ ਤਾਂ ਆਪਾਂ ਨੂੰ ਲੱਗ ਗਿਆ, ਚਾਰ ਕਿੱਲੇ ਉਧਰ ਕੇਰੇ ਆ ਤੇ ਦੋ ਕਿੱਲੇ ਆ ਚੱਲੇ।
ਕਿੱਲਾ ਉਹ ਕਿਹੜਾ ਕਿੱਲਾ ਦੋ ਕਨਾਲਾਂ ਨੇ ਕਿੱਲਾ।
ਤੇ ਉਹ ਕਿੱਲੇ ਦਾ ਪਤਾ ਨਹੀਂਗਾ।
ਉਹ ਕਿੱਲੇ ਮੈਂ ਆਇਆ ਨਹੀਂ।
ਆਇਆ ਨਹੀਂ, ਆਏ ਤੇ ਨਹੀਂ ਨਾ ਗਿਣਨਾ ਆਪਾਂ ਆਪਾਂ ਗਿਣਨਾ ਜਿਹੜਾ ਅਸੀਂ ਜਦੋਂ ਚਲਾਏ। ਤੇ ਤੂੰ ਇਹ ਦੱਸ ਵੀ ਤੂੰ ਆਇਆ ਕਿ ਤੇਰਾ ਤੈਨੂੰ ਤਰਸ ਕਿਵੇਂ ਆਇਆ ਸਾਡੇ ਤੇ, ਮੈਂ ਅੱਜ ਜਾਵਾਂ ਯਾਰ ਪਤਾ ਲਵਾਂ ਵੀ ਬੰਦੇ ਕੰਮ ਲੱਗੇ ਆ, ਕਿਵੇਂ ਕਣਕ ਬੀਜ ਲਈ ਜਾਂ ਨਹੀਂ ਬੀਜੀ ਇਹਨਾਂ ਨੇ, ਕਿਵੇਂ ਤਰਸ ਕਿਵੇਂ ਆਇਆ ਇੰਨਾ?
ਮੈਂ ਬਾਹਰ ਨਹੀਂ ਆਇਆ ਸੀ।
ਅੱਛਾ, ਐਵੇਂ ਘੁੰਮਣ ਆਇਆ। ਤੇ ਹੁਣ ਆਪਣੇ ਬਣੀ ਬਣੀ ਸੇਵੀਆਂ ਕਰੇ, ਠੀਕ ਹੈ। ਤੇ ਸਿਆਣੇ ਕਹਿੰਦੇ ਵੀ ਕਦੋਂ ਵੀ ਆਪਾਂ ਕੋਈ ਵੀ ਕਰਨਾ ਨਾ ਅ, ਜ਼ਮੀਨ ਬਾਰੇ ਤੇ ਕੁਛ ਨਾ ਕੁਛ ਬਣਾਉਣਾ ਚਾਹੀਦਾ। ਆਪਾਂ ਬਣਾਈਆਂ ਸੇਵੀਆਂ, ਖਾਧੇ ਬਿਨਾਂ ਨਹੀਂ ਜਾਣਾ ਕਿਸੇ ਨੇ। ਕਿੱਲੇ ਰਹਿ ਗਿਆ ਆਪਣੇ ਇਸ ਤੋਂ ਬਾਅਦ ਢਾਈ, ਠੀਕ ਆ। ਤੇ ਕੇਰ ਕੋਈ ਬਤ ਤੂੰ ਵੀ ਵਿਹਲਾ, ਅਸੀਂ ਵੀ ਵਿਹਲੇ, ਆਪਾਂ ਨੂੰ ਜਾਤੀ। ਤੇ ਅੱਜ ਆਪਣਾ ਡਰਾਈਵਰ ਸਾਹਿਬ ਕਹਿੰਦਾ ਅੱਜ ਮੈਂ ਵੀ ਜਾਵਾਂਗਾ ਨਾਲ, ਮੈਂ ਵੀ ਕਣਕ ਦਾ ਕਰਵਾਉਣਾ ਤੁਹਾਡੇ ਨਾਲ ਜਿੰਨਾ ਕੁ ਮੇਰੇ ਕੋਲ ਹੋਇਆ। ਤੇ ਆਪਾਂ ਇਹਨੂੰ ਪੁੱਛਦੇ ਵੀ ਤੂੰ ਸਵੇਰ ਦਾ ਪਿੱਛੇ ਤੁਰਿਆ ਫਿਰਨਾ, ਥੱਕਿਆ ਕਿੰਨਾ ਕੁ ਆ?
ਕੋਈ ਨਹੀਂ ਥੱਕਿਆ।
ਜਮਾਂ ਹੀ ਫਿਰ ਕਰਾਂ ਨਾ ਮੈਂ ਜਾਣਾ।
ਨਾ। ਉਹ ਮੰਮੀ ਸਕੂਲੋਂ ਲੈ ਕੇ ਜਾਣਾ ਕਰੇ।
ਸਕੂਲਾਂ ਦੀ ਕਿਹੜਾ ਛੁੱਟੀ ਹੋਈ ਆ?
ਹੋ ਗਈ ਸਾਢੇ ਬਾਰਾਂ ਹੋਏ ਜੀ, ਸਾਢੇ ਬਾਰਾਂ।
ਕਿੰਨੇ ਵਜੇ? ਹੂੰ ਹੋ ਗਈ।
ਰਸ ਜੀ ਗਏ।
ਅੱਜ ਦਾ ਬਾਈ ਜੀ ਆਪਣਾ ਇੰਨਾ ਹੀ ਬਲੌਗ ਆ ਤੇ ਆਪਾਂ ਜੀ ਹੁਣ ਮਿਲਦੇ ਆ ਕਿਸੇ ਹੋਰ ਨਵੇਂ ਬਲੌਗ 'ਚ।
ਨਹੀਂ, ਐਂ ਜਾਣਾ ਯਾਰ।
ਤੇ ਸਾਰੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ। ਤੇ ਰਾਣੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਣਾ ਬੁਲਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਅਮ ਠੀਕ ਆ ਜੀ।
ਸਤਿ ਸ਼੍ਰੀ ਅਕਾਲ।